ਇਸ ਵਾਰ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਤਹਿਤ ਬੰਦੀ ਛੋੜ ਦਿਵਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਤੋਂ ਬਾਅਦ ਚੌਕੀ ਸਾਹਿਬ ਗਵਾਲੀਅਰ ਦੇ ਕਿਲੇ ਦੀ ਰਵਾਨਗੀ ਹੋਈ ਹੈ ਜੋ ਕਿ ਗਵਾਲੀਅਰ ਦੇ ਕਿਲੇ ਦੇ ਆਲੇ ਦੁਆਲੇ ਪਰਿਕਰਮਾ ਕਰਨ ਤੋਂ ਬਾਅਦ ਵਾਪਸ ਬੰਦੀ ਛੋੜ ਦਿਵਸ ਮੌਕੇ ਸ਼੍ਰੀ ਦਰਬਾਰ ਸਾਹਿਬ ਪਹੁੰਚੇਗੀ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਨੇ ਕਿਹਾ ਜਦੋਂ 6ਵੇਂ ਪਾਤਸ਼ਾਹੀ ਹਰ ਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲੇ ਵਿੱਚ ਕੈਦ ਸਨ ਤਾਂ ਉਸ ਵੇਲੇ ਬਾਬਾ ਬੁੱਢਾ ਜੀ ਵੱਲੋਂ ਅੰਮ੍ਰਿਤਸਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਤੋਂ ਬਾਅਦ ਗਵਾਲੀਅਰ ਦੇ ਕਿਲੇ ਪਰਿਕਰਮਾ ਕਰਕੇ ਆਏ ਸੀ ਉਸ ਸਮੇਂ ਤੋਂ ਹੀ ਇਹ ਪਰੰਪਰਾ ਜਿਹੜੀ ਚੱਲਦੀ ਆ ਰਹੀ ਹੈ ਜਿਸ ਦੇ ਤਹਿਤ ਅੱਜ 34 ਸਹਿਬਾਨ ਗਵਾਲੀਅਰ ਦੇ ਕਿਲੇ ਲਈ ਰਵਾਨਾ ਹੋਏ ਨੇ ਅਤੇ ਬਾਅਦ ਵਿੱਚ ਉੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬੰਦੀ ਛੋੜ ਦੀ ਬਸ ਮੌਕੇਸ਼ੀ ਦੇ ਅਕਾਲ ਤਖਤ ਸਾਹਿਬ ਤੇ ਪਹੁੰਚਣਗੇ ਉਹ ਲੈ ਕੇ ਉਹ ਜੀ ਪਟੇ ਅੱਜ ਬਹੁਤ ਹੀ ਪਾਵਨ ਪ੍ਰਸਤਵ ਦਿਹਾੜਾ ਹੈ ਕਿ ਅੱਜ ਦੇ ਦਿਨ ਗੰਤਨ ਸਤਗੁਰੂ ਪੰਥ ਪ੍ਰਣ ਦੇਵ ਜੀ ਮਹਾਰਾਜ ਸਤਸੂ ਪਾਤਸ਼ਾਹ ਉਹਨਾਂ ਦੁਆਰਾ ਕਰਤਾਰ ਪਿਸਾ ਹੈ ਉੱਥੇ ਬਹੁਤ ਲੱਪਾਸਾ ਮਹਾਰਾਜੀ ਨੇ ਆਪਣਾ ਜਿਹੜਾ ਅਕੀਲਾ ਸਮਾਸੀ ਚੀਜ਼ ਕਰਕੇ ਕੀਤੀ ਤੌਰ ਆਈ 1539 ਵੀ ਨੂੰ ਸਤਗੁਰੂ ਜੀ ਉੱਥੇ ਜੋਤੀ ਜੋਤ ਸਮਾਏ ਸਨ ਸਤਪੁਰਾਂ ਦਾ ਜੋਤੀ ਜੋਤਿ ਤਿਹਾੜਾ ਸੱਚਖੰਡ ਸੰਗਤ ਮੰਦir ਸਾਹਿਬ ਔਰ ਸੰਪੂਰਨ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਪੁਰਾਂ ਦੇ ਚਰਨਾਂ ਤੇ ਗੋਤਾਨ ਕੋਟਵਾਰ ਨਮਸਕਾਰ ਹੈ ਔਰ ਕਿ ਸਤਪੁਰਾਂ ਨੇ ਸਾਨੂੰ ਸੁਹੈਰੀ ਕੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੀ ਕਰਨੇ ਨਾਮ ਜਪਣਾ ਪੰਥ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ పాਵਨ ਪੇਸ਼ਾਂ ਤੇ ਚੱਲਦੇ ਹੋਏ ਆਪਨੇ ਜੀਵਨ ਨੂੰ ਸੁਪਨਾ ਕਰ ਲਈਏ ਤੱਕਣਾ ਚਾਹੀਦਾ ਔਰ ਅੰਤੂ ਸ਼ੋਰ ਦਿਹਾੜੇ ਨੂੰ ਉਪਰਕਤਿਆ ਹੋਇਆਂ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਇੱਕ ਚੌਂਕੀ ਸਾਹਿਬ ਦੇ ਰੂਪ ਵਿੱਚ ਜੱਥੇ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੋਂ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਕਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ ਕਿਉਂਕਿ ਧੰਨ ਗੁਰੂ ਹਰਕੁਮਤ ਸਿੰਘ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਗਦਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਵੱਲੋਂ ਸਥਾਪਿਤੀਆਂ ਜਥੇਬੰਦੀਆਂ ਸ਼ਾਮਨੇਪੁਰ ਦੁਆਰਾ ਬੁਣ ਤੱਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦੇ ਹੋਏ ਚੌਂਕੀ ਸਾਹਿਬ ਪਰੰਪਰ ਹੁੰਦੀ ਜਾਂਦੀ ਹੈ ਜੋ ਵਕ ਵਕ ਪ੍ਰਾਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਗੰਦੀਸ਼ੋਰ ਵਾਲੀਅਰ ਦੇ ਕੋਲੇ ਦਿੱਲੀ ਗਿਆ ਸੀ ਬਣਾ ਲਈਏ ਔਰ ਉਤ ਫੇਰ ਵਾਪਸ ਨਨਕਾਣਾ ਸਾਹਿਬ ਦੇ ਰੂਪ ਵਿੱਚ ਬੰਦੀ ਛੋੜ ਦਿਹਾੜੇ ਦੇ ਸਬੰਧ ਵਿੱਚ ਵਾਪਸ ਇੱਥੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਪਹੁੰਚਦੀ ਹੈ ਔਰ ਅੱਜ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ ਉਸ ਸੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਸਭਾ ਚੌਂਕੀ ਸਾਹਿਬ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ ਚੌਂਕੀ ਸਾਹਿਬ ਵਿੱਚ ਸ਼ਾਮਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ ਉਹ ਉਹ ਉਹਨਾਂ ਨੂੰ ਯਾਦ ਕਰਦਿਆਂ ਹੋਏ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਹਿਸਾਬਗਮਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਰਾਗੁਪਤ ਕਹਾਣੀ ਸਾਹਿਬ ਜੀ ਜਿਸ ਵਿੱਚ ਸਿੰਘ ਕਾਰਸਾ ਜੀ ਬਿਲਦੀ ਕਰਦੇ ਹਨ ਉਹਨੂੰ ਲੋਪ ਲਈ ਗਈ ਤੇ ਕਾਫੀ ਕੱਢੀ ਗਈ ਕਿ ਕੰਗੜਾ ਵੀ ਬਿਲਕੁਲ ਐਮਰਜੈਂਸੀ ਨੂੰ ਮੰਨਦਾ ਸੀ ਇਹਦੇ ਬਾਰੇ ਕੀ ਕਿਹਾ ਨਹੀਂ ਕੋਈ ਪਿਛਲੀ ਗੱਲ ਨਹੀਂ ਹੈ ਕਿ ਉਸ ਸਥਾਨ ਦੇ ਵਿੱਚ ਸਿੱਖਾਂ ਦੇ ਲੋੜ 21 ਤੱਕ ਫੈਨੇ ਵਰ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਆਪਸ਼ਨ ਵਿਗਾੜ ਕੇ ਪੇਸ਼ ਕੀਤਾ ਗਿਆ ਐਮਰਜੈਂਸੀ ਫਿਲਮ ਪੰਗਣ ਆਰ ਮੌਰ ਦੋ ਦੋ ਪਾਰਟੀ ਐਮਕੀ ਬਣੀ ਹੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਟੀਮ ਨੂੰ ਰੋਕਿਆ ਗਿਆ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਤਸਵੀਰ ਹੈ ਪਾਇ ਚਸਪੰਦ ਜਿੰਨਾਂ ਨੇ ਕਾਮ ਦਾ ਬਹੁਤ ਵੱਡਾ ਕਾਰਜ ਉਸ ਵੇੜ ਕੀਤਾ 25000 ਤੋਂ ਜ਼ਿਆਦਾ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਦੂਜੇ ਕ੍ਰਿਮ ਸੰਖਾ ਵਿਭਾਗ ਦੇ ਅੰਦਰ ਸੁਸਸਕਾਰ ਕੀਤੇ ਗਏ ਸਾਰੇ ਜਿਹੜੇ ਅੰਕੜੇ ਸਨ ਉਹ ਉਹਨਾਂ ਨੇ ਲੱਭ ਕੇ ਸਬੂਤਾ ਸਹਿਤ ਪੇਸ਼ ਕੀਤੇ ਗਏ ਔਰ ਪਾਸਟੂ ਦੀ ਸਰਕਾਰਾਂ ਵੱਲੋਂ ਉਹਨਾਂ ਨੂੰ ਤਕਦੀਰ ਕਰ ਦਿੱਤਾ ਗਿਆ ਤੇ ਉਹਨਾਂ ਤੇ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਜੋ ਪਤਾ ਨਹੀਂ ਕਿ 125 ਤੋਂ ਜ਼ਿਆਦਾ ਘੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾ ਦੇ ਨਾਲ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ ਹੈ